Modern beats dot com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਜਿੱਥੇ ਕਿਤੇ ਹੋਵੋ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਇੱਕ ਬਹੁਤ ਹੀ ਅਹਿਮ ਕਿਤਾਬ ਜੋ ਕਿ ਇੱਕ ਇਤਿਹਾਸਕ ਦਸਤਾਵੇਜ਼ ਜੇ ਉਹਨੂੰ ਕਹੀਏ ਤੇ ਕੋਈ ਅਤਕਥਨੀ ਨਹੀਂ ਹੋਏਗੀ, ਉਹ ਆਪ ਜੀ ਦੇ ਰੂਬਰੂ ਕਰਨ ਲੱਗੇ ਹਾਂ। ਦਰਅਸਲ ਇਸ ਕਿਤਾਬ ਦਾ ਨਾਮ ਹੈ ਭਾਈ ਮੇਵਾ ਸਿੰਘ ਦੀ ਸ਼ਹੀਦੀ ਤੇ ਹਾਪਕਿੰਸਨ ਦਾ ਕਤਲ। ਇਸ ਕਿਤਾਬ ਨੂੰ ਲਿਖਿਆ ਆ ਸੋਹਣ ਸਿੰਘ ਪੂਨੀ ਹੋਰਾਂ ਨੇ, ਜਿਨ੍ਹਾਂ ਨੇ ਇਸ ਵਿਸ਼ੇ ਉੱਤੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹੋਈਆਂ। ਇਸ ਕਿਤਾਬ ਦੇ ਕੁੱਲ ਇੱਕ ਸੌ ਤੇ ਚੌਂਤੀ ਪੰਨੇ ਆ। ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਹੋਇਆ ਸਿੰਘ ਬ੍ਰਦਰਸ ਅੰਮ੍ਰਿਤਸਰ ਵੱਲੋਂ ਤੇ ਇਸ ਕਿਤਾਬ ਦੀ ਕੀਮਤ ਹੈ ਕੋਈ ਛੇ ਸੌ ਰੁਪਏ। ਇਸ ਕਿਤਾਬ ਨੂੰ ਲੇਖਕ ਨੇ ਸਮਰਪਣ ਕੀਤਾ ਆ ਆਪਣੀ ਮਾਂ ਹਰਭਜਨ ਕੌਰ ਤੇ ਭਾਈਆ ਨਗੀਨਾ ਸਿੰਘ ਦੀ ਮਿੱਠੀ ਯਾਦ ਨੂੰ। ਤੇ ਇਸ ਕਿਤਾਬ ਦੇ ਵਿੱਚ ਕੁੱਲ ਤੀਹ ਅਧਿਆਏ ਹਨ, ਜਿਨ੍ਹਾਂ ਵਿੱਚ ਸਾਨੂੰ ਇਤਿਹਾਸਕ ਜਾਣਕਾਰੀ ਮਿਲਦੀ ਹੈ, ਕੁਝ ਅਜਿਹੀਆਂ ਜਿਹੜੀਆਂ ਸਟੀਕ ਜਾਣਕਾਰੀਆਂ ਮਿਲਦੀਆਂ ਨੇ ਜੋ ਸ਼ਾਇਦ ਪਹਿਲਾਂ ਇੱਕ ਖਾਸ ਜਾਂ ਇੱਕ ਖਾਸ ਕਿਤਾਬ ਦੇ ਰੂਪ ਵਿੱਚ ਸਾਹਮਣੇ ਨਹੀਂ ਆ ਸਕੀਆਂ। ਭਾਵੇਂ ਕਿ ਉਹ ਜਿਹੜੀ ਜਾਣਕਾਰੀ ਹੈ ਕਿੱਥੋਂ ਲਈ ਹੈ, ਉਹਦੇ ਸਾਰੇ ਸਰੋਤ ਵੀ ਕਿਤਾਬ ਦੇ ਵਿੱਚ ਨਾਲ ਦੀ ਨਾਲ ਸ਼ਾਮਲ ਕੀਤੇ ਹੋਏ ਆ। ਪਰ ਇਸ ਕਿਤਾਬ ਦਾ ਮੁੱਖ ਵਿਸ਼ਾ ਕੀ ਹੈ ਕਿ ਉਹ ਕੇਵਲ ਭਾਈ ਮੇਵਾ ਸਿੰਘ ਜੀ ਦੀ ਸ਼ਹੀਦੀ ਬਾਬਤ ਹੈ ਜਾਂ ਫਿਰ ਭਾਈ ਮੇਵਾ ਸਿੰਘ ਦੀ ਜੀਵਨੀ ਬਾਰੇ ਸਾਨੂੰ ਇਹ ਕਿਤਾਬ ਦੱਸਦੀ ਹੈ। ਇਹ ਤਾਂ ਸਾਰਾ ਕੁਝ ਹੈ, ਪਰ ਕੁਝ ਸਵਾਲ ਜਿਹੜੇ ਅਕਸਰ ਸਾਡੇ ਮਨਾਂ ਵਿੱਚ ਪੈਦਾ ਹੁੰਦੇ ਨੇ, ਉਹਨਾਂ ਦਾ ਜਵਾਬ ਵੀ ਇਹ ਕਿਤਾਬ ਦਿੰਦੀ ਹੈ। ਮਿਸਾਲ ਦੇ ਤੌਰ ਤੇ ਸਵਾਲ ਹੈ ਕਿ ਭਾਈ ਮੇਵਾ ਸਿੰਘ ਕੌਣ ਸੀਗਾ ਜਾਂ ਹਪਕਿੰਸਨ ਕੌਣ ਸੀਗਾ, ਉਹ ਕਿਸ ਤਰ੍ਹਾਂ ਦੇ ਕੰਮ ਕਰਦਾ ਸੀਗਾ, ਭਾਈ ਮੇਵਾ ਸਿੰਘ ਨੇ ਹਪਕਿੰਸਨ ਨੂੰ ਗੋਲੀ ਕਿਉਂ ਮਾਰ ਦਿੱਤੀ, ਇਸ ਦੀ ਕੈਨੇਡਾ ਦੇ ਭਾਰਤੀ ਭਾਈਚਾਰੇ ਵਿੱਚ ਕੀ ਮਹੱਤਤਾ ਹੈ, ਕਿ ਭਾਈ ਮੇਵਾ ਸਿੰਘ ਕਾਤਲ ਸੀ ਜਾਂ ਸ਼ਹੀਦ ਸੀ, ਕੈਨੇਡਾ ਦਾ ਭਾਰਤੀ ਭਾਈਚਾਰਾ ਉਹਨਾਂ ਨੂੰ ਸ਼ਹੀਦ ਕਿਉਂ ਮੰਨਦਾ ਹੈ। ਇਸ ਕਿਤਾਬ ਦੇ ਵਿੱਚ ਭਾਈ ਮੇਵਾ ਸਿੰਘ ਵੱਲੋਂ ਕੀਤੇ ਹਪਕਿੰਸਨ ਦੇ ਕਤਲ ਨਾਲ ਸੰਬੰਧਿਤ ਇਹਨਾਂ ਅਤੇ ਹੋਰ ਬਹੁਤ ਸਾਰੇ ਸਵਾਲਾਂ ਦੇ ਜਵਾਬਾਂ ਉੱਤੇ ਚਰਚਾ ਕੀਤੀ ਗਈ ਹੈ। ਉਹਦੇ ਨਾਲ ਦੀ ਨਾਲ ਹਪਕਿੰਸਨ ਦੀ ਕੀ ਭੂਮਿਕਾ ਰਹੀ, ਕਿਵੇਂ ਉਹ ਸੱਜੇ ਖੱਬੇ, ਉੱਪਰ ਥੱਲੇ, ਦੂਰ ਦੁਰੇਡੇ, ਨੇੜੇ ਜਾਂ ਦੂਰ ਜਾਂਦਾ ਰਿਹਾ ਤੇ ਕਿਵੇਂ ਉਹ ਸਿੱਖਾਂ ਦੀ ਜਾਂ ਪੰਜਾਬੀਆਂ ਦੀ ਜਾਂ ਭਾਰਤੀਆਂ ਦੀ ਜਾਸੂਸੀ ਕਰਦਾ ਸੀ, ਉਹ ਲੋਕ ਜਿਹੜੇ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਸੰਘਰਸ਼ਸ਼ੀਲ ਸਨ। ਉਹਦੇ ਨਾਲ ਦੀ ਨਾਲ ਸਾਨੂੰ ਹੋਰ ਵੀ ਕੁਝ ਅਹਿਮ ਜਾਣਕਾਰੀਆਂ ਮਿਲਦੀਆਂ ਨੇ, ਜਿਵੇਂ Gadar Lehar ਦੀ ਸਥਾਪਨਾ ਦਾ ਜ਼ਿਕਰ ਹੈ, ਉੱਥੇ ਭਾਈ ਮੇਵਾ ਸਿੰਘ ਦੇ ਪਿਛੋਕੜ ਔਰ ਉਹਦੇ ਪਰਿਵਾਰ ਬਾਰੇ, ਫਿਰ ਉਹਦਾ ਕੈਨੇਡਾ ਪਹੁੰਚਣ ਦਾ ਜ਼ਿਕਰ ਹੈ, ਹਪਕਿੰਸਨ ਕਿਵੇਂ ਕਿਵੇਂ ਜਾਸੂਸੀਆਂ ਕਰਦਾ ਸੀ, ਕਿਵੇਂ ਉਹ ਇੱਥੋਂ ਦੇ ਲੋਕਾਂ ਨੂੰ ਆਪਣੇ ਨਿੱਜੀ ਮਫਾਦ ਵਾਸਤੇ ਵਰਤਦਾ ਸੀਗਾ ਤੇ ਕਿਵੇਂ ਉਹਨੇ ਬੇਲਾ ਸਿੰਘ ਜਿਆਣ ਦੇ ਨਾਂ ਦੇ ਆਪਣੇ ਜਾਸੂਸ ਕੋਲੋਂ ਭਾਈ ਭਾਗ ਸਿੰਘ ਦਾ ਸ਼ਰੇਆਮ ਗੁਰਦੁਆਰੇ ਦੇ ਵਿੱਚ ਗੋਲੀਆਂ ਮਰਵਾ ਕੇ ਕਤਲ ਕਰਵਾਇਆ ਤੇ ਕਿਵੇਂ ਉਹਨੇ ਫਿਰ ਭਾਈ ਮੇਵਾ ਸਿੰਘ ਉੱਤੇ ਵੀ ਇਹ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਆਪਣੇ ਬਿਆਨਾਂ ਤੋਂ ਮੁੱਕਰ ਜਾਣ ਤੇ ਆਖਰ ਉਹ ਕਿਹੋ ਜਿਹੇ ਹਾਲਾਤ ਪੈਦਾ ਹੋ ਚੁੱਕੇ ਸਨ ਕਿ ਹਪਕਿੰਸਨ ਨੂੰ ਕਤਲ ਕਰਨਾ ਪਿਆ ਭਾਈ ਮੇਵਾ ਸਿੰਘ ਜੀ ਵੱਲੋਂ। ਸੋ ਇਸ ਤਰ੍ਹਾਂ ਆਖਰ ਦੇ ਵਿੱਚ ਕੁਝ ਹੋਰ ਜਿਹੜੀ ਖਾਸ ਜਾਣਕਾਰੀ ਹੈ ਕਿ ਭਾਈ ਮੇਵਾ ਸਿੰਘ ਜੀ ਸ਼ਹੀਦ ਸਨ, ਕਾਤਲ ਨਹੀਂ। ਇਹ ਇੱਕ ਬਹੁਤ ਧਿਆਨ ਮੰਗਦਾ ਅਧਿਆਇ ਹੈ ਕਿ ਭਾਈ ਮੇਵਾ ਸਿੰਘ ਦੀ ਸਟੇਟਮੈਂਟ, ਆਖਰੀ ਬਿਆਨ ਜੋ ਉਹਨਾਂ ਨੇ ਅਦਾਲਤ ਵਿੱਚ ਆਪਣਾ ਦਿੱਤਾ ਸੀ ਉਹ ਹੈ। ਫਿਰ ਭਾਈ ਮੇਵਾ ਸਿੰਘ ਵੱਲੋਂ ਹੱਥ ਲਿਖਤ ਪੱਤਰ ਹੈ ਜੋ ਉਹਨਾਂ ਨੇ ਖਤ ਹੈ ਜੋ ਗੁਰਦੁਆਰਾ ਕਮੇਟੀ ਨੂੰ ਭੇਜਿਆ ਸੀਗਾ, ਉਹਦੇ ਨਾਲ ਆਖਰ ਦੇ ਵਿੱਚ ਹੈ ਕਿ ਭਾਈ ਬੇਲਾ ਸਿੰਘ ਦਾ ਕੀ ਬਣਿਆ, ਜੋ ਕਿ ਜਸੂਸ ਸੀਗਾ ਜਿਹਨੇ ਬਹੁਤ ਨੁਕਸਾਨ ਕੀਤਾ ਇਸ ਲਹਿਰ ਦਾ, ਉਹਦਾ ਕੀ ਬਣਿਆ ਤੇ ਉਹਨੂੰ ਕਿੱਥੇ ਤੇ ਕਿਵੇਂ ਸਜ਼ਾ ਉਹਦੇ ਕੀਤੇ ਦੀ ਦਿੱਤੀ ਗਈ, ਉਹ ਵੀ ਜਾਣਕਾਰੀ ਇਸ ਕਿਤਾਬ ਦੇ ਵਿੱਚ ਸ਼ਾਮਲ ਹੈਗੀ ਹੈ। ਕਿਤੇ ਨਾ ਕਿਤੇ ਹੋਰ ਵੀ ਬਹੁਤ ਸਾਰੀ ਇਤਿਹਾਸਕ ਜਾਣਕਾਰੀ ਮਿਲਦੀ ਹੈ, ਪਰ ਇਸ ਗੱਲ ਦਾ ਥੋੜ੍ਹਾ ਜਿਹਾ ਰੰਜ ਹਮੇਸ਼ਾ ਰਹਿੰਦਾ ਆ ਕਿ ਜਦੋਂ ਅਸੀਂ ਲਿਖਦੇ ਆ ਤੇ ਬਹੁਤ ਸਾਰੇ ਅਸੀਂ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਅਣਗੌਲੇ ਕਰਕੇ ਕੇਵਲ ਭਾਰਤੀ ਵਜੋਂ ਹੀ ਉਹਨਾਂ ਦੀ ਪਛਾਣ ਦਰਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿੱਥੇ ਜਿੱਥੇ ਜਿਹਦੇ ਜਿਹਦੇ ਜੋ ਜੋ ਫੇਥ ਬਣੇ ਹੁੰਦੇ ਆ ਉਹ ਕਾਇਮ ਰੱਖਦਿਆਂ ਹੀ ਲਿਖਤਾਂ ਲਿਖੀਆਂ ਜਾਣ ਤਾਂ ਮੈਂ ਸਮਝਦਾ ਵੀ ਸ਼ਾਇਦ ਇਹ ਜ਼ਿਆਦਾ ਕਾਮਯਾਬ ਹੋ ਸਕਦੀਆਂ ਹੈ। Komagatamaru ਦਾ ਨਾਮ ਨਾਮ ਹੀ ਜਿਹੜਾ ਆ ਉਹ Komagatamaru ਹੀ ਰੱਖਿਆ ਗਿਆ, ਜਦ ਕਿ ਜਦੋਂ ਉਹ ਵੈਨਕੂਵਰ ਪਹੁੰਚਿਆ ਉਦੋਂ ਉਹ Komagatamaru ਨਾ ਹੋ ਕੇ ਬਲਕਿ Guru Nanak Jahaz ਸੀਗਾ। ਖੈਰ, ਇਹੋ ਜਿਹੇ ਕੁਝ ਕੁ ਐਰਰਸ ਹੈਗੇ ਨੇ, ਪਰ ਉਹਦੇ ਬਾਵਜੂਦ ਮੈਂ ਇਹ ਜ਼ਰੂਰ ਕਹਾਂਗਾ ਵੀ ਜੇ ਤੁਸੀਂ ਨਿਰਪੱਖ ਹੋ ਕੇ ਕਿਸੇ ਚੀਜ਼ ਨੂੰ ਜਾਣਨਾ ਚਾਹੁੰਦੇ ਹੋ ਤਾਂ ਕਿਤੇ ਨਾ ਕਿਤੇ ਭਾਈ ਮੇਵਾ ਸਿੰਘ ਦੀ ਸ਼ਹੀਦੀ ਬਾਰੇ ਜਾਂ ਉਸ ਵੇਲੇ ਦੇ ਹਾਲਾਤਾਂ ਨੂੰ ਜਾਣਨਾ ਚਾਹੁੰਦੇ ਹੋ ਤਾਂ ਇਹ ਕਿਤਾਬ ਜ਼ਰੂਰ ਤੁਹਾਡੇ ਕੰਮ ਆ ਸਕਦੀ ਹੈ। ਸਾਂਝ ਕਰੀਜੈ ਗੁਣਾ ਕੇਰੀ ਛੱਡ ਅਵਗਣ ਚੱਲੀਏ। ਜਿਹੜੀ ਚੀਜ਼ਾਂ ਚੰਗੀਆਂ ਨੇ ਉਹ ਸਾਨੂੰ ਜ਼ਰੂਰ ਐਕਸੈਪਟ ਕਰ ਲੈਣੀ ਚਾਹੀਦੀਆਂ ਨੇ, ਉੱਥੇ ਸਾਨੂੰ ਧੱਕਾ ਨਹੀਂ ਕਰਨਾ ਚਾਹੀਦਾ। ਭਾਵੇਂ ਕਿ ਮਜਬੂਰੀ ਬਸ ਕਿਤੇ ਇਹੋ ਜਿਹੀ ਥਾਵਾਂ ਵੀ ਹੋਈਆਂ ਕਿਤਾਬ ਦੇ ਵਿੱਚ ਜਿੱਥੇ ਸਿੱਖ ਲਫ਼ਜ਼ ਵਰਤਣਾ ਹੀ ਪਿਆ। ਸੋ ਸਿੱਖ ਲਫ਼ਜ਼ ਤੋਂ ਬਹੁਤਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਬਿਨਾਂ ਸ਼ੱਕ ਤੁਸੀਂ ਇਤਿਹਾਸ ਦੇ ਪੰਨੇ ਫਰੋਲ ਕੇ ਦੇਖੋ, ਬਹੁਤ ਸਾਰੀਆਂ ਲਹਿਰਾਂ, ਬਹੁਤ ਸਾਰੀਆਂ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਦੇ ਵਾਸਤੇ ਜਾਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜਾਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੀ ਗੱਲ ਵੀ ਕਰੀਏ ਤਾਂ ਸਿੱਖ ਜੱਦੋ ਜਹਿਦ ਤੁਹਾਨੂੰ ਨਜ਼ਰ ਨਹੀਂ ਪਏਗੀ ਔਰ ਨੰਗੀਆਂ ਅੱਖਾਂ ਨਾਲ ਵੇਖੀ ਜਾ ਸਕੇਗੀ। ਉਹਦੇ ਵਾਸਤੇ ਕੋਈ ਦੂਰਬੀਨ ਜਾਂ ਖੁਰਦਬੀਨ ਜਾਂ ਕੋਈ ਐਨਕ ਲਗਾਉਣ ਦੀ ਲੋੜ ਨਹੀਂ। ਖੈਰ, ਭਾਈ ਮੇਵਾ ਸਿੰਘ ਜੀ ਦੀ ਸ਼ਹੀਦੀ ਨੂੰ ਸਮਰਪਿਤ ਜਾਂ ਸ਼ਹੀਦੀ ਬਾਰੇ ਦੱਸਦੀ ਇਹ ਕਿਤਾਬ ਵਾਕਈ ਪੜ੍ਹਨ ਯੋਗ ਹੈ। ਸੋ ਜ਼ਰੂਰ ਇਹਨੂੰ ਕਿਤਾਬ ਨੂੰ ਪੜ੍ਹਿਓ ਜੇਕਰ ਤੁਹਾਡਾ ਕਿਤੇ ਇੰਟਰਸਟ ਹੈ ਇਤਿਹਾਸ ਦੇ ਉਸ ਅਣਗੌਲੇ ਪੰਨੇ ਵੱਲ ਜਿਹਨੂੰ ਲਿਖਿਆ ਤਕਰੀਬਨ ਇੱਕ ਸਦੀ ਤੋਂ ਵੱਧ ਸਮਾਂ ਹੋ ਗਿਆ। ਸੋ ਉਮੀਦ ਕਰਦਾ ਕਿਤਾਬ ਦੇ ਬਾਰੇ ਦਿੱਤੀ ਗਈ ਸੰਖੇਪ ਜਿਹੀ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।